ਉਨਕੋ ਉੱਥੇ ਕੌਣ ਪਛਾਣਦਾ ਸੀਗਾ ਸਾਹਿਬ ਵੀ ਕੌਣ ਮੁੰਡੀਆਂ ਜੀ ਹੈ? ਮੈਂ ਤਾਂ ਆਪ ਇੱਥੇ ਮੁੰਡੀਆਂ ਸਾਹਿਬ ਨੂੰ ਮੇਰੀ ਮੁਲਾਕਾਤ ਨਹੀਂ ਹੋਈ, ਸ਼ਾਇਦ ਸਾਹਮਣੇ ਆ ਜਾਣ, ਮੈਂ ਵੀ ਗੁਸਤਾਖੀ ਕਰ ਦਿਆਂ। ਸੌਰੀ, ਮੈਂ ਦੇਖੋ ਸਾਹਿਬ, ਮੈਂ ਕਿਉਂ ਗੈਸਟ ਹੈ, ਮੈਂ ਤਾਂ ਆਂਦਾ ਸਿਟਿੰਗ ਔਨ the ਪੈਰੀਫਰੀ, ਮੇਰੀ ਮੁਲਾਕਾਤ ਨਹੀਂ ਸਾਹਿਬ। ਮੈਂ ਤਾਂ ਇਸੇ ਕਰਕੇ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਹੈ, ਕਿਉਂ ਭੇਜੇ ਹੈ। ਤੇ ਬੇਇੱਜ਼ਤੀ ਕਰਾਉਣ ਵਾਲੇ ਲੱਛਣ ਕਰੋਗੇ ਤੁਸੀਂ, ਜਾ ਕੇ ਪ੍ਰਪੋਜ਼ਲ ਲੈ ਕੇ ਜਾਓ ਸਾਹਿਬ। ਪ੍ਰਧਾਨ ਮੰਤਰੀ ਨਾਲ ਗੱਲ ਕਰੀ ਜਾਂਦੇ ਹੋ, ਕੋਈ ਜਵਾਕਾਂ ਨਾਲ ਗੱਲ ਕਰੀ ਜਾਂਦੇ ਹੋ, ਬੇਵਕੂਫ ਬਣਾਈ ਜਾਂਦੇ।
ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ, ਅਹਿਮ ਮੈਂ ਸਵੇਰੇ ਸੁਣ ਰਿਹਾ ਸੀ, ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ, ਬਹੁਤ ਦੁੱਖ ਲੱਗਾ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ Punjab ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ, ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ Punjab ਦੇ ਕਿਸਾਨ ਭਰਾਵਾਂ ਲਈ, Punjab ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, Punjab ਨੂੰ ਬਹੁਤ ਥੋੜ੍ਹਾ ਤੁਸੀਂ 1600 ਕਰੋੜ ਰੁਪਈਆ ਜਿਹੜਾ ਰਿਲੀਫ ਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜ੍ਹਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ Punjab ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, Punjab ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ੍ਹ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ 2.75 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ Punjab ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ Punjab ਦੇ ਹੋਣ ਤੇ Punjab ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਨਹੀਂ ਮੁੰਡੀਆਂ ਕੌਣ, ਮੈਨੂੰ ਤਾਂ ਪਤਾ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ Punjab ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ Punjab ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, Punjab ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ Punjab ਦੇ ਮਜ਼ਦੂਰ ਭਰਾਵਾਂ ਲਈ, Punjab ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ Punjab ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ 5 ਹਫ਼ਤੇ ਦੇ ਕਰੀਬ ਹੋ ਗਏ, ਅਸੀਂ ਸਾਰੇ ਹੀ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਸੀ, ਖੜ੍ਹੇ ਹਾਂ, ਖੜ੍ਹੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ Punjab ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, 5-5 ਫੁੱਟ, 7-7 ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ Punjab ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ Punjab ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤਾਂ ਉਸਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ Punjab ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ 20,000 ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ Punjab ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ Punjab ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਡਾ ਧੰਨਵਾਦ, ਪਰ ਸਾਡੇ Punjab ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ 20,000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹੜਾ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ 20,000 ਕਰੋੜ ਦਾ ਰਿਲੀਫ ਫੰਡ ਦੇਵੋਗੇ ਤੇ ਤਾਂ ਹੀ ਜਿਹੜਾ Punjab ਦੇ ਪੀੜਤ ਪਰਿਵਾਰਾਂ ਦੀ, ਇਸ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਨ ਤੇ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ। ਪਰ ਜੇ ਮੈਂ ਮੰਗ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਜੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸ੍ਰੀ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲਿਆ, ਇਸ ਤੋਂ ਮੈਨੂੰ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ Punjab ਦੀ ਸੇਵਾ ਕਰ ਰਹੇ, ਇਹਨਾਂ ਨੂੰ ਨਹੀਂ ਪਸੰਦ ਆ ਰਹੇ।
ਸੋ ਆਮ Punjab ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ। ਇਹ Punjab ਦੇ ਲੋਕਾਂ ਲਈ ਕੀ ਮੰਗ ਕਰਨਗੇ? ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ Punjab ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਪਰ ਜਾਖੜ ਸਾਹਿਬ ਸਾਨੂੰ ਨਿਮਾਣਿਆਂ ਨੂੰ, ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ। ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡੀਆਂ ਕੌਣ ਹੈ, ਕਿਹੜਾ ਮੰਤਰੀ ਹੈ ਇਹਦੇ ਕੋਲ। ਬਹੁਤ ਘਟੀਆ ਸ਼ਬਦਾਵਲੀ ਬੋਲੀ ਹੈ। ਸੋ ਬਹੁਤ ਸਤਿਕਾਰ ਕਰਦੇ ਸੀ, ਬਹੁਤ ਸਤਿਕਾਰਯੋਗ ਸੀ, ਪਰ ਇੰਨੀ ਘਟੀਆ ਬੋਲੀ ਬੋਲਣਗੇ, ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ।